PB Canada update ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਕੈਨੇਡਾ ਵਿੱਚ ਸਥਾਈ ਨਿਵਾਸੀ ਚਾਹਵਾਨ ਪੰਜਾਬੀ ਭਾਰਤੀਆਂ ਲਈ ਦੋ ਮਹੱਤਵਪੂਰਨ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲਾਂ ਓਂਟਾਰੀਓ ਦਾ ਨਵਾਂ ਪੀਆਰ ਪ੍ਰੋਗਰਾਮ। ਓਂਟਾਰੀਓ ਪ੍ਰਾਂਤ ਦੇ ਗ੍ਰੇਟ ਸਡਬਰੀ ਖੇਤਰ ਨੇ ਇੱਕ ਨਵਾਂ ਪੀਆਰ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜੋ ਹਜ਼ਾਰਾਂ ਲੋਕਾਂ ਨੂੰ ਸਥਾਈ ਨਿਵਾਸ ਲੈਣ ਦਾ ਮੌਕਾ ਦੇ ਸਕਦਾ ਹੈ। ਇਸ ਪ੍ਰੋਗਰਾਮ ਲਈ ਬਿਨੈਕਾਰ ਨੂੰ ਘੱਟੋ-ਘੱਟ ਪੰਜਾਹ ਪੁਆਇੰਟ ਹਾਸਲ ਕਰਨੇ ਪੈਂਦੇ ਹਨ। ਪੁਆਇੰਟ ਦੇ ਸਿਸਟਮ ਦੀ ਜੇਕਰ ਗੱਲਬਾਤ ਕਰ ਲਈਏ ਤਾਂ ਸਿੱਖਿਆ ਵਿੱਚ ਐਜੂਕੇਸ਼ਨ ਲਈ ਵੀਹ ਪੁਆਇੰਟ, ਮਾਸਟਰ ਡਿਗਰੀ ਲਈ ਪੱਚੀ ਪੁਆਇੰਟ, ਕੰਮ ਦਾ ਤਜਰਬੇ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਇੱਕ ਸਾਲ ਦੇ ਤਜਰਬੇ ਲਈ ਦਸ ਪੁਆਇੰਟ, ਦੋ ਸਾਲ ਦੇ ਤਜਰਬੇ ਲਈ ਪੰਦਰਾਂ ਪੁਆਇੰਟ, ਤਿੰਨ ਸਾਲ ਦੇ ਤਜਰਬੇ ਲਈ ਵੀਹ ਪੁਆਇੰਟ। ਆਈਐਲਟਸ ਦੀ ਗੱਲ ਕੀਤੀ ਜਾਵੇ ਤਾਂ ਛੇ ਬੈਂਡ ਲਈ ਦਸ ਪੁਆਇੰਟ, ਸੱਤ ਬੈਂਡ ਲਈ ਪੰਦਰਾਂ ਪੁਆਇੰਟ ਤੇ ਅੱਠ ਬੈਂਡ ਲਈ ਵੀਹ ਪੁਆਇੰਟ ਜਿਹੜੇ ਨੇ ਉਹ ਦਿੱਤੇ ਜਾਣਗੇ। ਕੈਨੇਡਾ ਵਿੱਚ ਪੜ੍ਹਾਈ ਕੀਤੀ ਹੋਵੇ ਤਾਂ ਦੋ ਵਾਧੂ ਪੁਆਇੰਟ, ਕੈਨੇਡਾ ਵਿੱਚ ਕੋਈ ਰਿਸ਼ਤੇਦਾਰ ਹੋਵੇ ਤਾਂ ਦੋ ਵਾਧੂ ਪੁਆਇੰਟ। ਇਸ ਪ੍ਰੋਗਰਾਮ ਲਈ ਤੁਸੀਂ ਭਾਰਤ ਵਿੱਚ ਬੈਠੇ ਵੀ ਅਪਲਾਈ ਕਰ ਸਕਦੇ ਹੋ। ਤੁਹਾਡੇ ਕੋਲ ਪੰਜਾਹ ਪੁਆਇੰਟ ਪੂਰੇ ਕਰਨ ਤੋਂ ਬਾਅਦ ਤੁਸੀਂ ਸੁਡਬਰੀ ਦੀ ਅਧਿਕਾਰਿਤ ਵੈੱਬਸਾਈਟ ਤੇ ਫਾਰਮ ਭਰ ਕੇ ਆਪਣੀ ਪੀਆਰ ਅਪਲਾਈ ਕਰ ਸਕਦੇ ਹੋ, ਜਿਸ ਤੋਂ ਬਾਅਦ ਤੁਹਾਨੂੰ ਸੱਦਾ ਪੱਤਰ ਆ ਸਕਦਾ ਹੈ। ਕੈਨੇਡਾ ਵਿੱਚ ਕੇਅਰ ਹੋਮ ਵਰਕਰ ਵੀਜ਼ੇ ਅਤੇ ਜਾਣ ਵਾਲੇ ਲੋਕਾਂ ਲਈ ਵੀ ਇੱਕ ਚੰਗੀ ਖਬਰ ਹੈ। ਜੇ ਤੁਸੀਂ ਇਸ ਸਮੇਂ ਕੈਨੇਡਾ ਵਿੱਚ ਹੋ ਅਤੇ ਤੁਹਾਡਾ ਵਰਕ ਪਰਮਿਟ ਖਤਮ ਹੋਣ ਵਾਲਾ ਹੈ, ਤਾਂ ਤੁਸੀਂ ਹੁਣ ਕੇਅਰ ਹੋਮ ਵਰਕਰ ਵੀਜ਼ਾ ਵੀ ਲੈ ਸਕਦੇ ਹੋ। ਪਹਿਲਾਂ ਇਹ ਸ਼ਰਤ ਸੀ ਕਿ ਸਿਰਫ ਇੱਕ ਰੁਜ਼ਗਾਰਦਾਤਾ ਹੀ ਤੁਹਾਨੂੰ ਵਰਕ ਪਰਮਿਟ ਦਵਾ ਸਕਦਾ ਸੀ, ਪਰ ਹੁਣ ਨਿਯਮਾਂ ਵਿੱਚ ਬਦਲਾਵ ਆਇਆ ਹੈ। ਹੁਣ ਦੋ ਰੋਜ਼ਗਾਰਦਾਤਾ ਮਿਲ ਕੇ ਵੀ ਤੁਹਾਨੂੰ ਸੱਦਾ ਪੱਤਰ ਦੇ ਸਕਦੇ ਹਨ। ਵਰਕ ਪਰਮਿਟ ਲਈ ਸ਼ਰਤ ਇਹ ਹੈ ਕਿ ਰੋਜ਼ਗਾਰਦਾਤਾ ਦੇ ਘਰ ਵਿੱਚ ਤੇਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ ਜਾਂ ਸੱਠ ਸਾਲ ਤੋਂ ਵੱਧ ਉਮਰ ਬਜ਼ੁਰਗ ਹੋਣਾ ਚਾਹੀਦਾ ਹੈ।